ਦਸ਼ਮੇਸ਼ ਪਿਤਾ ਦੇ ਦਰਬਾਰ 'ਚ ਨਾ ਸਮੇਂ-ਸਮੇਂ ਤੇ ਬਹੁਤ ਸਾਰੇ ਸਾਧੂ, ਸੰਤ, ਸੰਨਿਆਸੀ, ਪੰਡਿਤ, ਜੋਗੀ, ਮੁੱਲਾ ਮੁਲਾਣੇ ਆਉਂਦੇ ਰਹੇ। ਵਿਚਾਰਾਂ ਕਰਨੀਆਂ, ਸਵਾਲਾਂ ਦੇ ਜਵਾਬ ਹੁੰਦੇ ਰਹਿਣੇ, ਧਰਮ ਨੂੰ ਲੈ ਕੇ ਵਿਚਾਰ ਗੋਸ਼ਟੀਆਂ, ਬੜਾ ਕੁਝ ਚੱਲਦਾ ਰਹਿੰਦਾ ਸੀ। ਇੱਕ ਇਸੇ ਤਰ੍ਹਾਂ ਦਾ ਲੰਗੋਟਧਾਰੀ ਸਾਧ ਆ ਗਿਆ। ਪਿੰਡੇ ਤੇ ਸਵਾਹ ਮਲੀ ਹੈ, ਵਿਭੂਤੀ ਮਲੀ ਹੈ, ਮਸਤਕ ਤੇ ਮਲੀ ਹੈ, ਸਿਰ ਦੇ ਵਿੱਚ ਵੀ ਪਾਈਆਂ, ਜਟਾਵਾਂ ਵਧਾਈਆਂ ਨੇ। ਓਮ ਨਮः ਸ਼ਿਵਾਏ ਕਰਦਾ ਕਰਦਾ ਆ ਗਿਆ। ਕਹਿੰਦਾ ਮੈਂ ਬੈਠਣਾ। ਮਹਾਰਾਜ ਕਹਿੰਦੇ ਆਓ ਜੀ, ਜੀ ਆਇਆਂ। ਸਤਿਗੁਰ ਸੱਚੇ ਪਾਤਸ਼ਾਹ ਦਰਬਾਰ 'ਚ ਬਿਠਾਇਆ, ਦੀਵਾਨ ਸਜਿਆ। ਮਹਾਰਾਜ ਕਹਿੰਦੇ ਭਗਤਾ ਕੀ ਹਾਲ ਹੈ? ਕਹਿੰਦਾ ਜੀ ਬਹੁਤ ਵਧੀਆ। ਕੀ ਨਾਮ ਹੈ? ਸੀਤਲ ਦਾਸ। ਸੀਤਲ ਦਾ ਅਰਥ ਹੁੰਦਾ ਬਹੁਤ ਠੰਡਾ ਤੇ ਸ਼ਾਂਤ। ਆਪਾਂ ਕਹਿੰਦੇ ਸ਼ੀਤਲ ਜਲ, ਠੰਡਾ, ਮਿਠਾਸ ਦੇਣ ਵਾਲਾ, ਸ਼ਾਂਤੀ ਦੇਣ ਵਾਲਾ, ਸੀਤਲ ਦਾਸ। ਮਹਾਰਾਜ ਕਹਿੰਦੇ ਕੀ ਕਰਦੇ ਹੋ? ਕਹਿੰਦਾ ਵੀ ਮੈਂ ਤੇ ਖੁਦਾ ਦੇ, ਰੱਬ ਦੇ, ਅੱਲਾ ਦੇ, ਭਗਵਾਨ ਦੇ ਪਿਆਰਿਆਂ ਦੇ ਦਰਸ਼ਨ ਹੀ ਕਰਦਾ ਤੇ ਸਾਰੀ ਦੁਨੀਆ ਦੇ ਵਿੱਚ ਭਟਕ ਕੇ ਸ਼ਾਂਤੀ ਦਾ ਸੁਨੇਹਾ ਦਿੰਦਾ। ਮਹਾਰਾਜ ਕਹਿੰਦੇ ਬੜੀ ਵਧੀਆ ਗੱਲ ਹੈ। ਕਹਿੰਦੇ ਕੋਈ ਨਹੀਂ, ਗੁਰੂ ਘਰ 'ਚ ਵੀ ਸ਼ਾਂਤੀ ਦਾ ਹੀ ਸੁਨੇਹਾ ਦਿੱਤਾ ਜਾਂਦਾ ਹੈ। ਬੈਠੋ, ਦੀਵਾਨ ਸਜਿਆ ਹੈ। ਤੁਹਾਨੂੰ ਗਿਆਤ ਹੋਣਾ, ਇੱਕ ਸਿੱਖ ਹੋਏ ਨੇ ਭਾਈ ਸੁਥਰਾ ਜੀ। ਭਾਈ ਸੁਥਰਾ ਜੀ ਨਾ ਹਾਸ ਰਸ ਦੇ ਧੁਰੰਤਰ ਹੋਏ ਨੇ, ਧੁਰੰਤਰ ਕਹਿ ਲਓ ਹੁਣ, ਹਾਸ ਰਸ ਦੇ। ਪਰ ਉਹਨਾਂ ਦਾ ਜਿਹੜਾ ਹਾਸਾ ਸੀ ਨਾ, ਹੱਸਣਾ ਤੇ ਹਸਾਉਣ ਦੀ ਕਲਾ, ਉਹ ਬੜੀ ਪਾਕ ਤੇ ਪਵਿੱਤਰ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਾਰਾਮੂਲੇ ਤੋਂ ਜਦੋਂ ਵਾਪਸ ਮੁੜੇ ਨੇ ਕਸ਼ਮੀਰ ਤੋਂ, ਆਉਂਦਿਆਂ ਰਸਤੇ ਵਿੱਚ ਸੁਥਰਾ ਜੀ ਮਿਲੇ ਸਨ। ਇਹ ਉਹ ਬੱਚਾ ਸੀ ਜਿਹਨੂੰ ਮਾਂ-ਬਾਪ ਨੇ ਕੋਥਰਾ, ਭਾਵ ਉਹਨਾਂ ਨੂੰ ਕਿਹਾ ਮੰਨਿਆ ਸੀ ਵੀ ਇਹ ਕੁਥਰਾ ਹੈ, ਇਹਨਾਂ ਦੇ ਜੰਮਦਿਆਂ ਦੇ ਮੂੰਹ ਵਿੱਚ ਦੰਦ ਸਨ। ਮਾਂ ਬਾਪ ਨੇ ਸਮਝਿਆ ਵੀ ਕੁਥਰਾ ਹੈ, ਲੋਕ ਕਹਿੰਦੇ ਨੇ ਅਭਾਗਾ ਹੈ, ਮਾੜਾ ਹੈ, ਰੂੜੀ ਤੇ ਸੁੱਟ ਦਿੱਤਾ। ਰੋਣ ਦੀ ਆਵਾਜ਼ ਆਈ। ਸਿੱਖਾਂ ਨੇ ਆਖਿਆ ਮਹਾਰਾਜ ਬੱਚੇ ਦੇ ਰੋਣ ਦੀ ਆਵਾਜ਼ ਹੈ। ਮਹਾਰਾਜ ਨੇ ਕਿਹਾ ਲੱਭੋ। ਲੱਭ ਕੇ ਦੇਖਿਆ, ਮਿਲਿਆ। ਕਹਿੰਦੇ ਜੀ ਬਾਲ ਹੈ, ਲੱਗਦਾ ਕੋਈ ਇਹਨੂੰ ਕੁਥਰਾ ਜਾਣ ਕੇ ਸੁੱਟ ਗਿਆ। ਮਹਾਰਾਜ ਕਹਿੰਦੇ ਕੋਈ ਨਹੀਂ, ਕੁਥਰਾ ਨਹੀਂ, ਇਹ ਸੁਥਰਾ ਹੋਏਗਾ। ਸੁਥਰੇ ਦਾ ਅਰਥ ਹੁੰਦਾ ਬਹੁਤ ਸਾਫ਼ ਸਵੱਛ। ਮਾਂ ਅਕਸਰ ਕਹਿੰਦੀ ਹੈ ਮੇਰਾ ਬੱਚਾ ਬਹੁਤ ਸਾਫ਼ ਸੁਥਰਾ, ਨਵਾ ਧਵਾ ਕੇ ਕਹਿੰਦੇ ਆਪਾਂ ਸਾਫ਼ ਸੁਥਰਾ ਹੋ ਗਿਆ, ਉਹ ਸੁਥਰੇ ਸ਼ਾਹ। ਸਮਾਂ ਪਾ ਕੇ ਇਹ ਬਹੁਤ ਜ਼ਿਆਦਾ ਵਿਦਵਾਨ ਵੀ ਸਨ, ਬਹੁਤ ਇੰਟੈਲੀਜੈਂਟ, ਬਹੁਤ ਗੁਰਮੁਖ ਰੂਹ ਤੇ ਹਾਸੇ ਦੀ ਕਲਾ ਸੀ ਇਹਨਾਂ ਕੋਲ। ਸੁਭਾਅ ਹੁੰਦੇ ਨੇ, ਕੁਦਰਤੀ ਕਲਾਵਾਂ ਹੁੰਦੀਆਂ ਨੇ, ਕਈ ਬਹੁਤ ਵਧੀਆ ਗੱਲਾਂ ਕਰਨੀਆਂ ਜਾਣਦੇ ਨੇ, ਕਈ ਨਿੱਕੀ ਨਿੱਕੀ ਗੱਲ ਤੇ ਹਸਾਉਣਾ ਜਾਣਦੇ ਨੇ। ਸੁਥਰਾ ਜੀ ਉਹ ਸਨ। ਸੁਥਰਾ ਜੀ ਉਹ ਸੀਤਲ ਦਾਸ ਦੇ ਕੋਲ ਆ ਕੇ ਬਹਿ ਗਏ। ਵਿਚਾਰਾਂ ਚੱਲ ਰਹੀਆਂ, ਸੀਤਲ ਦਾਸ ਸਮਾਧੀ ਲਾ ਕੇ ਬੈਠਾ। ਸੁਥਰਾ ਜੀ ਨੇ ਨਾ ਚੁੰਡੀ ਵੱਢੀ ਹਲਕੀ ਜਿਹੀ। ਸੀਤਲ ਦਾਸ ਨੇ ਵੇਖਿਆ ਪਿੱਛੇ, ਪਰ ਚਲੋ ਚੁੱਪ ਕਰ ਗਿਆ ਵੀ ਕੋਈ ਗੱਲ ਨਹੀਂ, ਸ਼ਾਇਦ ਵੈਸੇ ਹੀ ਹੋ ਗਿਆ ਹੋਵੇ। ਦੋ ਚਾਰ ਮਿੰਟ ਬਾਅਦ ਫੇਰ ਚੁੰਡੀ ਵੱਢੀ। ਹੁਣ ਵੀ ਸੀਤਲ ਦਾਸ ਨੇ ਦੇਖਿਆ, ਪਰ ਫੇਰ ਚਲੋ ਸਬਰ ਦਾ ਘੁੱਟ ਪੀ ਲਿਆ। ਤੀਜੀ ਵਾਰ ਫੇਰ ਵੱਢੀ। ਹੁਣ ਵੇਖਣ ਦਾ ਨਜ਼ਰੀਆ, ਢੰਗ ਬਦਲ ਗਿਆ। ਹੁਣ ਅੱਖਾਂ ਦੇ ਵਿੱਚ ਗੁੱਸਾ ਸੀ, ਗੁੱਸਾ ਸੀ। ਦੇਖਿਆ ਬਹੁਤ ਗੁੱਸੇ ਨਾਲ, ਪਰ ਫੇਰ ਚਲੋ ਸ਼ਾਂਤ ਰਿਹਾ। ਹੁਣ ਨਾਮ ਵੀ ਸ਼ੀਤਲ ਦਾਸ ਸੀ।
ਚੌਥੀ ਵਾਰ ਸੁਥਰਾ ਜੀ ਨੇ ਫਿਰ ਚੁੰਡੀ ਵੱਢੀ। ਹੁਣ ਜਦੋਂ ਚੌਥੀ ਵਾਰ ਚੁੰਡੀ ਵੱਢੀ, ਉਹਦੇ ਤੋਂ ਰਿਹਾ ਨਾ ਗਿਆ, ਇੱਕਦਮ ਉੱਠ ਕੇ ਕ੍ਰੋਧਿਤ ਹੋ ਗਿਆ। ਕ੍ਰੋਧਿਤ ਹੋ ਕੇ ਬੋਲ ਕਬੋਲ ਬੋਲੇ, ਸ਼ਰਾਪ ਦੇਣ ਦੀਆਂ ਗੱਲਾਂ ਕਰਨ ਲੱਗ ਪਿਆ। ਮਹਾਰਾਜ ਕਹਿਣ ਲੱਗੇ, ਸੁਥਰਾ ਜੀ ਕੀ ਗੱਲ ਹੋਈ ਹੈ? ਕਹਿੰਦੇ ਸਾਂਝੀ ਸ਼ੀਤਲ ਦਾਸ ਜੀ ਤੁਹਾਨੂੰ ਕੀ ਹੋ ਗਿਆ? ਕਹਿੰਦੇ ਤੁਹਾਡਾ ਸਿੱਖ ਮੇਰੇ ਚੁੰਡੀਆਂ ਵੱਢ ਰਿਹਾ ਹੈ, ਇਹਨੇ ਮੈਨੂੰ ਛੇੜਿਆ ਹੈ, ਇਹਨੇ ਮੇਰੀ ਬਿਰਤੀ ਭੰਗ ਕਰ ਦਿੱਤੀ ਹੈ। ਬੜਾ ਅਵਾ ਤਵਾ ਬੋਲਣ ਲੱਗ ਪਿਆ। ਮਹਾਰਾਜ ਕਹਿੰਦੇ ਸੁਥਰਾ ਜੀ ਕੀ ਗੱਲ ਹੋਈ ਹੈ? ਸੁਥਰਾ ਜੀ ਕਹਿਣ ਲੱਗੇ, ਪਾਤਸ਼ਾਹ ਮੈਂ ਤੇ ਵੇਖਣਾ ਚਾਹੁੰਦਾ ਸੀ ਵੀ ਜਿੱਥੇ ਸੁਆਹ ਹੋਵੇ ਨਾ ਉੱਥੇ ਅੱਗ ਜ਼ਰੂਰ ਹੁੰਦੀ ਹੈ, ਵੀ ਇਹਦੇ ਅੰਦਰ ਅੱਗ ਹੈ ਕਿ ਨਹੀਂ। ਕਹਿੰਦਾ ਅੱਗ ਬਹੁਤ ਹੈ, ਭਾਂਬੜ ਹੈ, ਭਾਂਬੜ ਹੈ ਅੰਦਰ। ਜਿਹੜਾ ਇੱਕ ਇੰਨੀ ਕੁ ਚੁੰਡੀ ਨਹੀਂ ਸਹਾਰ ਸਕਦਾ, ਉਹ ਦੇਸ਼ ਕੌਮ ਤੇ ਆਏ ਹੋਏ ਵੱਡੇ ਵੱਡੇ ਕਸ਼ਟ ਕਿਵੇਂ ਸਹਾਰੇਗਾ? ਕਹਿੰਦੇ ਨਾਮ ਹੀ ਸ਼ੀਤਲ ਦਾਸ ਹੈ, ਅੰਦਰੋਂ ਤੇ ਤਪਿਆ ਹੋਇਆ ਸੜਿਆ ਹੋਇਆ। ਇੱਕਦਮ ਜਦੋਂ ਇਹ ਬਚਨ ਸੁਣੇ ਉਦੋਂ ਠੰਡਾ ਤੇ ਸ਼ਾਂਤ ਹੋ ਗਿਆ ਵੀ ਇਹ ਕੀ ਹੋ ਗਿਆ। ਚਰਨਾਂ ਤੇ ਢਹਿ ਪਿਆ, ਕਹਿੰਦਾ ਪਾਤਸ਼ਾਹ ਵਾਕਈ ਤੁਹਾਡੇ ਗੁਰੂ ਘਰ ਦੀ ਸਿੱਖੀ ਤੇ ਸਿੱਖ ਬਹੁਤ ਮਹਾਨ ਨੇ, ਜਿਸ ਗੱਲ ਨੂੰ ਮੈਂ ਨਹੀਂ ਸਮਝ ਸਕਿਆ, ਮੈਂ ਕਮਾ ਨਹੀਂ ਸਕਿਆ, ਤੁਹਾਡਾ ਸਿੱਖ ਉੱਥੇ ਬੈਠਾ ਹੈ। ਕਹਿੰਦਾ ਮੈਂ ਕੁਰਬਾਨ ਜਾਨਾ। ਮਹਾਰਾਜ ਨੇ ਫਿਰ ਉਦੋਂ ਗੱਲ ਕਹੀ ਸੀ, ਕਹਿੰਦੇ ਕੇਵਲ ਸੁਆਹ ਮਲਣ ਨਾਲ, ਵਿਭੂਤੀ ਮਲਣ ਨਾਲ, ਨਾਮ ਸ਼ੀਤਲ ਦਾਸ ਰੱਖਣ ਨਾਲ ਮਨ ਸ਼ੀਤਲ ਦਾਸ ਤੇ ਮਨ ਠੰਡਾ ਨਹੀਂ ਹੁੰਦਾ, ਮਨ ਸ਼ਾਂਤ ਨਹੀਂ ਹੁੰਦਾ। ਇਹ ਤੇ ਉਦੋਂ ਹੁੰਦਾ ਹੈ, ਸੋਏ ਸੁਣੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਚੰਦਨ ਚੰਦਨਾ ਸਰਦ ਰੁੱਤ ਮੂਲ ਨ ਮਿਟੇ ਕਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਨਾਮ ਜਪਿਆ ਕਦੇ, ਸੁਰਤ ਜੋੜੀ ਆ ਕਦੇ, ਕਦੇ ਰਾਮ ਨੂੰ ਜਾਣਿਆ ਕਿ ਕੱਲਾ ਭੇਖ ਹੀ ਧਾਰਨ ਕੀਤਾ? ਜਦੋਂ ਬਹੁਤ ਗੱਲਾਂ ਕੀਤੀਆਂ ਸ਼ਰਮਸਾਰ ਹੋ ਗਿਆ। ਮਹਾਰਾਜ ਕਹਿੰਦੇ ਜਾ, ਹਲੇ ਬਹੁਤ ਲੰਮੀ ਸਾਧਨਾ ਕਰਨੀ ਪਏਗੀ। ਨਾਮ ਰੱਖ ਕੇ ਸਵਾਹਾਂ ਤੇ ਵਿਭੂਤੀਆਂ ਮਲ ਕੇ ਕਦੇ ਰੱਬ ਨਹੀਂ ਪਾਇਆ ਜਾਂਦਾ। ਇਹ ਕੁਛ ਉਦੋਂ ਚੱਲਦਾ ਸੀ, ਅੱਜ ਵੀ ਬਹੁਤ ਲੋਕ ਨੇ ਸਵਾਹ ਮਲ ਲੈਂਦੇ ਨੇ, ਵਿਭੂਤੀ ਮਲ ਲੈਂਦੇ ਨੇ। ਉਹ ਕਹਿ ਇਹ ਦਿੰਦੇ ਨੇ ਵੀ ਬੰਦੇ ਨੇ ਸਵਾਈ ਹੋ ਜਾਣਾ, ਉਹ ਹੋ ਤੇ ਜਾਣਾ ਹੀ ਹੈ, ਹੋ ਕੇ ਜਾਣਾ ਹੈ ਹੀ ਸਵਾਹ। ਪਰ ਕਹਿੰਦੇ ਸਵਾਹ ਤੋਂ ਪਹਿਲਾਂ ਤੂੰ ਉਸ ਪਰਮੇਸ਼ਰ ਵਿੱਚ ਮਿਲ ਜਾਏ, ਮਿੱਟੀ ਦਾ ਸਰੀਰ ਇਸ ਵਾਸਤੇ ਮਿਲੇ ਤਾਂ ਤੇਰਾ ਆਉਣਾ ਸਫਲ ਹੋ ਜਾਏ। ਹੁਣ ਤੁਸੀਂ ਵੇਖ ਲਓ ਵੀ ਐਸੇ ਕਰਮ ਕਰਨ ਵਾਲੇ ਲੋਕ ਧਰਮ ਦੇ ਆਗੂ ਮੋਹਤਬਰ ਮੁਖੀ ਬਣੇ ਹੋਏ ਨੇ, ਦੁਨੀਆ ਨੂੰ ਰੱਬ ਦਾ ਉਪਦੇਸ਼ ਦੇ ਰਹੇ ਨੇ, ਆਪ ਪੱਲੇ ਕੱਖ ਨਹੀਂ।